ਜਿਹੜੇ ਸਾਡੇ ਭਰਾ ਅੱਜ ਬੈਠੇ ਪੰਜਾਬ ਸਾਡੀਆਂ ਲੱਤਾਂ ਖਿੱਚ ਰਹੇ ਆ, ਵਿਭੀਸ਼ਣ ਨਾ ਬਣੋ, ਅੱਜ ਲక్ష్ਮਣ ਬਣਨ ਦਾ ਵੇਲਾ, ਨਾਲ ਖੜੋ। ਆ ਤੁਹਾਡੇ ਭਰਾ ਲੜ ਰਹੇ ਆ, ਤੁਹਾਡੇ ਬਾਪੂਆਂ ਦੀਆਂ ਲੱਤਾਂ ਤੋੜਤੀਆਂ ਯਾਰ, ਤੁਹਾਡੇ ਭਰਾਵਾਂ ਦੇ ਸਿਰ ਪਾੜਤੇ, ਅਥਰੂ ਗੈਸ ਨਾਲ ਬੁਰਾ ਹਾਲ ਕਰਤਾ। ਚੱਕ ਕੇ ਇੱਥੋਂ ਸਾਡੇ ਕਹਿ ਕੈ ਮੁੰਡੇ ਕੱਲ ਇੰਨੇ ਬੁਰੀ ਤਰ੍ਹਾਂ ਲਿਜਾ ਕੇ ਉਧਰਲੇ ਪਾਸੇ ਕੁੱਟੇ ਇਹਨਾਂ ਨੇ, ਤੇ ਆਪਾਂ ਬੈਠੇ ਉੱਥੇ ਆਪਦਿਆਂ ਦੇ ਖਿਲਾਫ ਮੋਰਚਾ ਖੋਲੀ ਜਾਂਦੇ ਆ। ਕੋਈ ਚੰਗੀਆਂ ਗੱਲਾਂ ਨੇ? ਤੁਸੀਂ ਹੱਕ 'ਚ ਨਹੀਂ ਆਉਣਾ, ਵਿਰੋਧ 'ਚ ਵੀ ਨਾ ਆਓ ਯਾਰ। ਪਰ ਤੁਸੀਂ ਵਿਰੋਧ 'ਚ ਲਿਖ ਰਹੇ ਹੋ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ, ਜਾਂ ਤੁਹਾਨੂੰ ਐਂ ਲੱਗਦਾ ਕਿ ਵਧੀਆ ਹੋਇਆ ਛੱਤਰ ਫਿਰੇ ਨਾ ਜਾਣ ਅੱਗੇ, ਇਹ ਚੰਗੀਆਂ ਨਹੀਂ ਨੀਤੀਆਂ। ਅੱਜ ਪੰਜਾਬ ਹੋਵੇ, ਹਰਿਆਣਾ ਹੋਵੇ, ਇਸ ਮੁੱਦੇ ਦੇ ਉੱਤੇ ਬਾਈ ਇਕੱਠੇ ਹੋਣ ਦੀ ਲੋੜ ਹੈ। ਜੇ ਕੋਈ ਇੱਥੇ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਹੁੰਦਾ ਤਾਂ ਵੀ ਐਨਐਸਏ ਲੱਗੂਗੀ। ਭੰਨ ਤੋੜ ਤਾਂ ਇਹ ਆਪ ਹੀ ਕਰੀ ਜਾਂਦੇ ਆ, ਆਪਦੇ ਬੰਦੇ ਵਿੱਚ ਵਾੜੀ ਫਿਰਦੇ। ਕੱਲ ਬੰਦਾ ਫੜਿਆ ਕਿ ਅੱਜ ਫੜਿਆ, ਕੱਲ ਫੜਿਆ, ਆਪਣੇ ਬੰਦੇ ਆਪਣੇ ਬਾੜਨਗੇ, ਨੁਕਸਾਨ ਕਰਾਉਣਗੇ। ਮੈਂ ਨੌਜਵਾਨਾਂ ਨੂੰ ਖਾਸ ਅਪੀਲ ਕਰਦਾ, ਹੁੱਲੜਬਾਜੀ ਨਹੀਂ ਮੇਰਾ ਵੀਰ ਕਰਨੀ, ਸੰਭਲ ਜੋ, ਇਕੱਠੇ ਹੋ ਜਾਓ। ਮੈਂ ਅੱਜ ਵੀ ਪੰਜਾਬ ਬੈਠਿਆਂ ਨੂੰ ਅਪੀਲ ਕਰਦਾ, ਓਏ ਕੁੰਡੇ ਡਾ ਕੇ ਗੱਲ ਨਹੀਂ ਉਹ ਬਣਨੀ, ਘਰਾਂ ਦੇ ਦਰਵਾਜ਼ੇ ਭੇੜ ਕੇ ਨਹੀਂ ਉਹ ਗੱਲ ਬਣਨੀ। ਸੱਥਾਂ 'ਚ ਬੈਠੇ ਤਾਂਸ ਕੁੱਟੀ ਜਾਂਦੇ ਆ ਜਾਂ ਉੱਥੇ ਵੀਡੀਓ ਦੇਖੀ ਜਾਂਦੇ ਆ, ਕਿਹੜੇ ਦੇ ਕਿੰਨੀਆਂ ਡਾਂਗਾਂ ਪਾ, ਕਿਹੜਾ ਸਿਰ ਪਾਟ ਗਿਆ। ਤੁਸੀਂ ਘਰੇ ਬੈਠੇ ਮਰੋਗੇ, ਮੇਰੀ ਗੱਲ ਯਾਦ ਰੱਖੋ। ਇੱਥੇ ਬੈਠੇ ਦੱਬ ਜਾਣਗੇ, ਸਾਹ ਵੀ ਨਹੀਂ ਉੱਚਾ ਲੈਣ ਦੇਣਾ, ਆਵਾਜ਼ ਵੀ ਨਹੀਂ ਉੱਚੀ ਕੱਢਣ ਦੇਣੀ। ਉੱਠ ਕੇ ਆ ਜਾਓ ਮੇਰਾ ਵੀਰ, ਤੁਹਾਡੇ ਖੜੇ ਨੇ ਬਰਾਬਰ ਦੇ ਭਰਾ, ਤੁਹਾਡੇ ਪਿਓ, ਤੁਹਾਡੇ ਚਾਚੇ ਤਾਏ ਲੜ ਰਹੇ ਅੱਜ ਇਹ ਇਹ ਨੀਤੀਆਂ ਦੇ ਖਿਲਾਫ। ਸੋ ਆ ਜਾਓ ਮੇਰਾ ਵੀਰ, ਆ ਜਾਓ, ਖਿੱਚ ਲਓ ਤਿਆਰੀ ਹੁਣ ਲੈ ਕੇ ਭੰਨਾਂਗੇ ਯਾਰ ਬਾਰਡਰ ਦਾ, ਜੋ ਮਰਜ਼ੀ ਹੋ ਜੇ।
ਫੁੱਟੂਗਾ ਅੱਜ।
ਮੈਂ ਕਹਿੰਦਾ ਸਿਰਾ ਦੇਖੋ, ਜਵੇ ਬਾਣ ਲੱਗ ਗਏ ਤਵੇ ਰੋਜ਼ ਜਾਗੇ, ਇਹ ਸਾਡੀ ਗੁਰਬਾਣੀ ਦਾ ਵੀ ਸਿਧਾਂਤ ਹੈ।
ਤਵੇ ਰੋਸ ਜਾ ਕੇ।
ਪਰ ਜਦੋਂ ਸਾਨੂੰ ਬੰਗਾਰਾਂ ਪਈਆਂ, ਇਹਦਾ ਅੜਕ ਵੀ ਕਦੇ ਕਹਿੰਦਾ ਸੀਗਾ ਸ਼ੇਰੇ ਪੰਜਾਬ ਨੂੰ ਵੀ ਹਟ ਜਾ ਪਿੱਛੇ, ਤੂੰ ਨਹੀਂ ਲੰਘ ਸਕਦਾ, ਗਏ ਨਾ ਘੋੜੇ ਪਾਰ।
ਹਾਂ,
ਇਹ ਇਹ ਤਾਂ ਜਾਣਗੇ, ਇਹ ਜਾਣਗੇ।
ਜਾਣਗੇ।
ਬਸ ਮੈਂ ਬੇਨਤੀ ਕਰਦਾ, ਹੁੱਲੜਬਾਜੀ ਨਾ ਕਰੋ। ਜੋ ਆਗੂ ਸਾਹਿਬਾਨ ਸਾਡੇ ਦਿਸ਼ਾ ਨਿਰਦੇਸ਼ ਦਿੰਦੇ ਆ, ਜੋ ਹਦਾਇਤਾਂ ਦੇ, ਉਹਦੇ ਮੁਤਾਬਕ ਚੱਲੋ। ਕੱਲ ਨੂੰ ਆਪਣੇ ਤੇ ਗੱਲ ਆ ਜਾਂਦੀ ਹੈ ਵੀ ਲੱਖਾ ਉੱਥੇ ਆ ਗਿਆ, ਭੜਕਾ ਗਿਆ ਜੀ, ਨੁਕਸਾਨ ਕਰਾ ਗਿਆ। ਮੇਰਾ ਵੀਰੇ ਗੱਲ ਕਰਕੇ ਮੈਂ ਕਹਿਣਾ ਕੋਈ ਗੱਲ ਨਹੀਂ, ਰਣਨੀਤੀ ਸਾਰੇ ਜਾਣ ਨੂੰ ਤਿਆਰ ਵਾ, ਜਾਈ ਅੱਛਾ ਜਾਣ ਲਈ ਤਾਂ ਆਏ ਆ, ਬੈਠਣ ਲਈ ਥੋੜੀ ਆਏ ਆ, ਜਾਣ ਲਈ ਆ ਤਾਂ ਜਾਵਾਂਗੇ। ਹੁੱਲੜਬਾਜੀ ਤੋਂ ਬਿਨਾਂ ਵਧੀਆ ਜਾਬਤੇ 'ਚ ਰਹਿ ਕੇ ਜਿਵੇਂ ਸਾਡੇ ਆਗੂ ਸਾਹਿਬਾਨ ਕਹਿੰਦੇ ਆ ਉਵੇਂ ਆਪਾਂ ਲੜਾਈ ਲੜਨੀ ਆ, ਤਾਂ ਆਪਾਂ ਇਹ ਜਿੱਤਣੀ ਆ ਲੜਾਈ। ਜੇ ਇੱਕ ਵਾਰ ਇਹਨਾਂ ਨੇ ਮਾਹੌਲ ਇਹ ਕਰਤਾ ਕਿ ਹੁੱਲੜਬਾਜ਼ ਇਕੱਠੇ ਹੋ ਗਏ, ਇਹਨਾਂ ਨੂੰ ਖਦੇੜਨਾ ਆਪਾਂ ਨੂੰ ਬਹੁਤ ਸੌਖਾ ਹੋ ਜਾਊਗਾ।
ਸਹੀ ਹੈ। ਤਾਂ ਬਈ ਅੱਗੇ ਨੂੰ ਕੂਚ ਕਰ ਰਹੇ ਹੋ ਹੁਣ?
ਬਿਲਕੁਲ ਕਰਾਂਗੇ, ਉਹ ਜਾ ਕੇ ਦਿੱਲੀ ਦੀ ਇੱਕ ਤੇ ਬੈਠਾਂਗੇ, ਰੋਕ ਨਹੀਂ ਸਕਦਾ। ਇਹ ਪਹਿਲਾਂ ਵੀ ਵੀਹ ਚ ਵੀਹ ਸੌ ਵੀਹ ਦੇ ਵਿੱਚ ਦੇਖ ਚੁੱਕੇ ਆ, ਕੱਲ ਵੀ ਇਹਨਾਂ ਨੇ ਜ਼ੋਰ ਜਮਾਈ ਕਰ ਲਈ, ਕੋਈ ਗੱਲ ਨਹੀਂ। ਪਰ ਮੈਂ ਕਹਿੰਦਾ ਰਣਨੀਤੀ ਨਾਲ ਲੜੀਏ। ਉੱਥੇ ਅਸੀਂ ਸਾਡੇ ਨੌਜਵਾਨ ਮੁੰਡੇ ਅੱਗੇ ਵੱਧਦੇ ਆ, ਸੌ ਦੋ ਸੌ ਟੋਲਿਆਂ 'ਚ ਵੱਧਦੇ ਆ, ਖਾਲੀ ਹੱਥ ਵੱਧਦੇ ਆ, ਉਹ ਡਾਂਗਾ ਮਾਰ ਮਾਰ ਸਿਰ ਪਾੜਦੇ, ਲੱਤਾਂ ਤੋੜਦੇ, ਅਥਰੂ ਗੈਸ ਮਾਰਦੇ ਆ। ਰਣਨੀਤੀ ਬਣਾਓ, ਜੇਸੀਬੀਆਂ ਲਿਆਓ, ਟਰੈਕਟਰਾਂ ਦੇ ਮੂਹਰੇ ਕਰਾਹ ਲਾ ਕੇ ਲਿਆਓ, ਸੰਗਲ ਪਾ ਕੇ ਲਿਆਓ, ਉਸ ਤਰੀਕੇ ਨਾਲ ਆਪਾਂ ਇਹ ਬੈਰੀਕੇਡ ਪੱਟਣੇ ਆ।
ਸਹੀ ਹੈ,
ਐਵੇਂ ਨੁਕਸਾਨ ਨਹੀਂ ਕਰਾਉਣਾ। ਮੈਂ ਬਾਰ-ਬਾਰ ਉਹਦਾ ਨੁਕਸਾਨ ਸਾਡਾ ਵੱਧ ਹੋਈ ਜਾਂਦਾ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ। ਇਹ ਇਹ ਚੁੱਪ ਕਰਕੇ ਉੱਥੇ ਬੈਠੇ ਗੋਲੇ ਮਾਰ ਦਿੰਦੇ ਆ।
ਸਹੀ ਹੈ।
ਸਾਨੂੰ ਤਾਂ ਰਣਨੀਤੀ ਲੜਾਈ ਜਿਹੜੀ ਜਿੱਤੀ ਜਾਂਦੀ ਹੁੰਦੀ ਆ, ਉਹ ਬਿਨਾਂ ਰਣਨੀਤੀ ਤੋਂ ਨਹੀਂ ਜਿੱਤੀ ਜਾਂਦੀ ਹੁੰਦੀ। ਸੋ ਰਣਨੀਤੀ ਘੜ ਕੇ ਪੈਂਤੜੇਬਾਜ਼ੀ ਦੇ ਨਾਲ ਹੀ ਅੱਗੇ ਵਧਣਾ ਪੈਂਦਾ।